ਮੁਸ਼ਕਿਲ ਆਪ ਦੇ ਕੋ ਇਹ ਪਾਸ ਪੈਂਦੇ ਆਪਾਂ

ਨਵਾਬ ਗਸ਼ਟਾ ਸੇ ਕਾਂਡੂ ਵਾਲੀਆਈ ਦੇ 306ਵੇਂ ਜਨਮ ਦਿਹਾੜੇ ਦੇ ਉਪਬਖਸ਼ ਦੇ ਵਿੱਚ ਅੱਜ ਆਪਾਂ ਸਾਰੇ ਇਕੱਠੇ ਹੋਏ ਜਿਵੇਂ ਕਿ ਆਪਾਂ ਜਾਣਦੇ ਹਾਂ ਕਿ ਉਹਨਾਂ ਦੀ ਇਤਿਹਾਸਕ ਚਰਨਿਤੀ 3 ਮਈ 3 ਨਾਨਕ ਸ਼ਾਹੀ ਫਤਤ ਅਨੁਸਥਾਨ ਕਰਨ ਜਾਨੀ ਕਿ ਸਮਾਂ ਦੀ ਕੋ ਭਾਈ ਪੂਰੇ ਭਾਰਤ ਕਸ਼ ਦੇ ਵਿੱਚ ਤੱਕ ਪੂਰੀ ਦੁਨੀਆ ਦੇ ਵਿੱਚ ਇੱਕ ਧਾਵਾ ਬਣਾਈ ਵੀ ਜਿਹਨੇ ਉਲਖਲੇ ਬੇਚਾਲੀ 1970 ਦਾ ਨਗਾਕਾਰ اپنے بجرگاں کے در ہوئے راستے بردوانا نواب جسر سے ادواریاں لگا کر اس باہمہ سال اسے تعلقہ سبیلیت کے پر در سال راتے ہیں اور اس سال کے آدواریاں سے راتے ہیں محمد رو وید رو وید رو اللہ سکول کال شیو ایمہ سکتے ہیں جس میں پورتی جسائے والا ਵਤਨ ਉਹ ਕਿਰਕੇ ਬੋਲਨ ਦੇ ਤੇ ਅਲਫਰੰਗਰ ਕੋਤੇ ਅਮਲਾ ਸ਼ਾਮ ਵਾਸਤੇ ਬੋਲ ਸਾਇਤ ਨੂੰ ਬੋਲੋ ਤੇ ਵਾਹ ਸੇਹ ਹਾਲ ਕਿਸਨ ਤੇ ਆਇਆ ਜਿਹਨੇ ਸਭ ਉਚਾਰ ਦੀ ਬਾਤ ਸੁਣੀ ਹੈ ਘਰ ਨਾਲ ਸਭ ਪਾਈ ਹੋਈਏ ਸਾਇਤ ਸਾਹਿਬਾਂ ਕੀ ਜੋ ਸ਼੍ਰੀ ਗੁਰੂ ਗ੍ਰੰਥ ਸਾਹਿਬ ਲਖਣ ਦਾ ਧੰਨ ਤੇ ਸਾਹਿਬ ਬੋਲ ਜੀ ਬੋਲੀਏ ਪਵਨ ਸਥਾਨ ਦੇ ਸਾਹਮਣੇ ਅਦਵਰੀਆ ਗਦਵਾ ਮੈਂਬਰ ਔਰ ਜਦੋਂ ਸੰਗਤ ਮਿਲ ਕੇ ਸ੍ਰੀ ਮਾਥਮਾ ਦੇ ਆਗਿਲਾ ਉਹ ਅਸਾਇਨਾ ਕਿ 61 ਲਾਇਗੇ ਖਜੇਦਵਾਲੇ ਕੋਲ ਕੀ ਪਾਣੀ ਆਈ ਤੇ ਸੰਗਤ ਚਿੰਤਨ ਕਾਇਦੇ ਜਾ ਹੋਇਆ ਰਾਜ ਸਸਿੰਘ ਦੇ ਜੀਵਨ ਸੰਬੰਧੀ ਵਿਚਾਰ ਹੋਈਏ ਸੂਚੀ ਸੇਵਾ ਸੰਭੀ ਕਰਦੀਆਂ ਜਾ ਕੇ ਕਰਨੀ ਪਈ ਤੁਰੀ ਬਾਰੀ ਫੂਟ ਦੇ ਤਦਨੇ ਭਵਾਨ ਕਰਨੇ ਔਰ ਇਸ ਨੂੰ ਬਾਲੇ ਦਾ ਪਾਪ ਤਾਰੀ ਸਮੇਂ ਕਰਦੇ ਬਖਾਲ ਕੋਸ਼ਲਾ ਜੀ ਦੀ ਹਾਜੀ ਦਾ ਪ੍ਰਵਾਨ ਬਿਲਕੁਲ ਨਵਾ ਦਾ ਪ੍ਰਵਾਨ ਕਦਮ ਕਦਮ ਲਿਖ ਨਾ ਜਵਾਲ ਤੋਂ ਕਰਦੇ ਕਰਦੇ ਸਭ ਦੇ شدر میں بابا جسا والی جی بارے اپنے بزرگ جو کچھ سنیا جو کھاوا سیما بسیما ਚੰਗੀ ਹੁੰਨੀਆਂ ਨੇ ਤੇ ਕਿਤੇ ਬਾਬਾ ਜੱਟ ਸਿੰਘ ਆਲੂਵਾਲੀ ਦਾ ਜੀਵਨ ਜੇ ਅਸੀਂ ਪੜਦੇ ਆ ਤੇ ਐਸਾ ਹੀ ਕੋਈ ਮਹਾਨ ਏਡਾ ਏਡੇ ਸ਼ੂਰ ਵੀਰ ਯੋद्धा ਏਡੇ ਕੰਮ ਕਰਨਾ ਦਾ ਬੋਲਦਾ ਕਿਤੇ ਐਂਦਾ ਨਹੀਂ ਬਣਦਾ ਉਹਨਾਂ ਦੇ ਪਿੱਛੇ ਬਹੁਤ ਸਾਰੇ ਕੰਮ ਬਹੁਤ ਸਾਰੀਆਂ ਭਾਰਤਾਂ ਦਾ ਅਰਦਾਸਾਂ ਦੁਆਵਾ ਬਹੁਤ ਸਾਰੇ ਇਨਜਾਮਾਂ ਦੇ ਜਿਮੇ ਕਹ ਜਿਹੜੇ ਤਫਰ ਤੋਂ ਨਿਕਲੇ ਉਹਨਾਂ ਦੀ ਵਰਸ਼ਵਾਣੀ ਕੀ ਸੀ ਉਹਨਾਂ ਦੇ ਵੱਡ ਵੱਡੇ ਰੀ ਕੀ ਕਰਦੇ ਸੀ ਜਿੱਦੀ ਦੇਰ ਤੱਕ ਅਸੀਂ ਇਹ ਗੱਲ ਨਹੀਂ ਸਮਝਦੇ ਉਨੀ ਦੇਰ ਤੱਕ ਬਾਬਾ ਜੀ ਜੀ ਕੀਤੇ ਹੋਏ ਕਥਾ ਨੂੰ ਵੀ ਸਮਝਣਾ ਬਦੂਗਾ ਰਾਜੇ ਰਾਜ ਤੋਂ ਜਿਹਨਾਂ ਨੇ ਗੱਜਲੀ ਦਾ ਕਿਲਾ ਬਸਾਇਆ ਜਿਹੜਾ ਕਿ ਅੱਜ ਪਾਕਿਸਤਾਨ ਦੇ ਵਿੱਚ ਹੈ ਉੱਥੋਂ ਵਿਆਹ ਦੇ ਵਿੱਚ ਰਾਜਸਥਾਨ ਦੇ ਰਾਜਪੂਤਾਂ ਨੇ ਲੱਤ ਕੋ ਹੁੰਦੇ ਨਹੀਂ ਰਾਜੇ ਰਾਜ ਤੋਂ ਵੀ ਅਸੀਂ ਹਰ ਰਾਇ ਟੋਕੀ ਰਾਏ ਉਹਨਾਂ ਦਾ ਕਾਜੀ 12 ਦਾ 12 ਬੱਚਪਾਲੀ ਦਾ ਵੀ ਨਾਮ ਲੱਗਦੇ ਆ ਪਰ ਮੈਨੂੰ ਲੱਗਦਾ ਕਿ ਹਰ ਰਾਇ ਟੋਕੀ ਰਾਏ ਉਹਨਾਂ ਤੋਂ ਹੀ ਅੱਗੇ ਸ਼ੁਰੂ ਕਰੀਏ ਤਾਂ ਜਿਆਦਾ ਬੈਸਰ ਹੋਵੇਗਾ ਆਪਾਂ ਸਾਰਿਆਂ ਨੇ ਪਤਾ ਜੇ ਅਸੀਂ ਇਸ ਜੀ ਗੱਲ ਕਰਦੇ ਆ ਐ ਅਲਾਉਂਡ ਦੇ ਭੇਤੀ ਰਹੇ ਅਸੀਂ ਸਾਰਿਆਂ ਨੇ ਦੇਖਿਆ ਕਿ ਕਿਵੇਂ ਉਹ ਸਾਰੇ ਬੋਲੇ Thank mm -hmm. you. ਤਲਿਕ ਬੰਨ੍ਹ ਲਓ ਹਾਂ ਕੋਈ ਨਹੀਂ ਬੰਨ੍ਹ ਲਓ ਹਾਂ ਇਹ ਹਾਜ ਬੰਨ੍ਹ ਲਓ 好。Oh ਮੇਰਾ ਨਾਮ ਸੰਜੇ ਗੁਪਤਾ ਹੈ। ਪੁਸਤਕੀ ਕਾਰਕ। ਮੈਂ ਇੱਕ ਬੜੀ ਸਾਡੀ ਪੁਰਾਣੀ ਮੰਗ ਹੈ ਜੀ ਗੁਰਦੁਆਰਾ ਨਵਾਬ ਜਸਾ ਸਿੰਘ ਆਲੂ ਵਾਲੀ ਆ ਦੀ। ਅਸੀਂ ਇੱਥੇ 178 ਤੋਂ ਵੀ ਪਹਿਲਾਂ ਦੇ ਵਿਰਾਜਬਾਨ। ਸਾਡੇ ਗੁਰਦੁਆਰੇ ਦੇ ਸਾਹਮਣੇ ਦੇਖੋ ਜੀ ਮੁਰਗਿਆਂ ਦੀ ਮੰਡੀ ਹੈ। ਅਸੀਂ ਉਹਨਾਂ ਦੀ ਐਕਟੀਵਿਟੀਆਂ ਤੋਂ ਔਰ ਜੋ ਵੀ ਉਹ ਗੈਰ ਕਾਨੂੰਨੀ ਤਰੀਕੇ ਨਾਲ ਜਿਵੇਂ ਕਾਰਪੋਰੇਸ਼ਨ ਨੇ ਅੰਦਰ ਕੱਟਨੇ ਬੰਦ ਕਰਤੇ ਹੈ ਪਰ ਇੱਥੇ ਰੋਜ਼ ਉਹ ਨਜਾਇਜ਼ ਕੰਮ ਹੁੰਦਾ ਅਸੀਂ ਚਾਹਦੇ ਹਾਂ ਬੋਰਡ ਚਾਰਜ ਗਾਰਡਨ ਚਾਰਜ ਸਾਹਿਬ ਨੂੰ ਵੀ ਇਹ ਸਾਡਾ ਕੰਮ ਜਿਹੜਾ ਹੈਗਾ ਇਹ ਪਹਿਲ ਤੇ ਕਰਾਂ ਜਿਹੜਾ ਇਹ ਇਹ ਮੁਰਗਾ ਮੰਡੀ ਦਾ ਮਸਲਾ ਹੈ ਇਹਦੇ ਵਿੱਚ ਸੰਗਤ ਨੂੰ ਆਨ ਨੂੰ ਬਹੁਤ ਵੱਡੀ ਪਰੇਸ਼ਾਨੀ ਹੈ ਜੀ ਕੋਈ ਅਸੀਂ ਕੋਈ ਵੀ ਅਸੀਂ ਫੰਕਸ਼ਨ ਰੱਖਦੇ ਹਾਂ ਕੋਈ ਵੀ ਸਾਡਾ ਸਮਾਗਮ ਹੈ ਕੋਈ ਵੀ ਸਾਡਾ ਇਕੱਠ ਹੈ ਹਰ ਆਦਮੀ ਪਹਿਲਾਂ ਤਾਂ ਆਨ ਦੇ ਨਾਂ ਤੋਂ ਡਰਦਾ ਹੈ ਫਿਰ ਜੇ ਆਂਦਾ ਹੈ ਤਾਂ ਉਹਨੇ ਰੁਮਾਲ ਤੋਂ ਆਪਣਾ ਮੂੰਹ ਟਕਿਆ ਹੁੰਦਾ ਉਹ ਸਿਰ ਤੇ ਰੁਮਾਲ ਤੱਕ ਲਾਊਗਾ ਜੇ ਉਹਦਾ ਨੱਕ ਤੋਂ ਥੱਲੇ ਆਊਗਾ ਇਹ ਬਹੁਤ ਪੁਰਾਣੀ ਔਰ ਬਹੁਤ ਲੰਬਿਤ ਮੰਗ ਹੈ ਸਾਡੀ ਅਸੀਂ ਚਾਹੁੰਦੇ ਜੀ ਸਰਕਾਰ ਨੂੰ ਇਹ ਕਹਿਣਾ ਚਾਹੁੰਦੇ ਵੀ ਇਹ ਸਾਡੀ ਮੰਗ ਪਹਿਲ ਦੇ ਆਧਾਰ ਤੇ ਜਿੰਮੇਵਾਰੀ ਨਾਲ ਸਾਰੇ ਚੀਜ਼ਾਂ ਨੂੰ ਮੁੱਖ ਰੱਖਦੇ ਹੋਏ ਜਲਦ ਤੋਂ ਜਲਦ ਇਹਦਾ ਸਮਾਧਾਨ ਕੀਤਾ ਜਾਵੇ ਸਰਕਾਰ ਨੇ ਕਟਿੰਗ ਜਿਹੜੀ ਹੈ ਮੁਰਗੀਆਂ ਦੀ ਉਹ ਬੰਦ ਕਰਤੀ ਹੈ ਬਲਕਿ ਇੱਥੇ ਬਾਦਸਤੂਰ ਬੇਕ ਆਫ ਡਿਪਾਰਟਮੈਂਟ ਦੇ ਬੰਦਿਆਂ ਨਾਲ ਮਿਲ ਕੇ ਇਹ ਸਾਰੇ ਕੰਮ ਹੁੰਦੇ ਨੇ ਪ੍ਰਸ਼ਾਸਨ ਨੂੰ ਸਭ ਕੁਝ ਪਤਾ ਹੈ ਪਰ ਅਸੀਂ ਭਗਵੰਤ ਮਾਨ ਜੀ ਦੀ ਸਰਕਾਰ ਨੂੰ ਇੰਨੀ ਵਧੀਆ ਸਰਕਾਰ ਹੈ ਉਹਨਾਂ ਨੂੰ ਅਪੀਲ ਕਰਨਾ ਚਾਹੁੰਦੇ ਹਾਂ कि ਸਾਡੇ ਲਈ ਘੱਟੋ ਘੱਟ ਇਹਨਾਂ ਕੰਮ ਜ਼ਰੂਰ ਕਰਨੇ। ਕੀ ਨਾਮ? ਮੇਰਾ ਨਾਮ ਹਰਜੀਤ ਸਿੰਘ ਹੈ ਜੀ। ਹਰਜੀਤ ਸਿੰਘ ਜੀ ਜਿਹੜਾ ਕਿ ਤਕਰੀਬ ਰਾਜਸਾਸ ਸੰਗਾਂ ਨੂੰ ਆਵੇ। ਇਹਦੇ ਤੋਂ ਬਾਅਦ ਗੁਰਸਾਹਿਬ ਨੇ ਜਿੰਨਾ ਨਹੀਂ ਚੰਗੂ ਬਣ। ਅਬ ਇਹ ਸਾਉਂ ਗੁਰੂ ਸਿੰਘ ਜੀ ਦੇ ਕੋਲ ਗਿਆ ਹੁਣ। ਜਿਹੜੀ ਉਹਨਾਂ ਵਾਸਤੇ ਚੰਦਰ ਸਿੰਘ ਨਾਲ ਚੱਲਦਾ। ਅੱਜ ਉਹਨਾਂ ਦਾ ਇਹ ਫੇਰ ਮਾਯਾਰ ਕੀ ਕਰਦੇ। ਸਭ ਤੋਂ ਪਹਿਲਾਂ ਤਾਂ ਮੈਂ ਆਪਣੇ ਵੱਲੋਂ ਸਾਰੇ ਸੰਸਾਰ ਦੇ ਲੋਕਾਂ ਨੂੰ ਸੁਭਾਨ ਤੇ ਸੋਸ ਅਨੁਵਾਦੀ ਜੀ ਦਾ ਨਵਾਬ ਜਸਤਾ ਸਿੰਘ ਅਨੁਵਾਦੀ ਜੀ ਦਾ ਜਨਮ ਦਿਨ ਦੀਆਂ ਬਹੁਤ-ਬਹੁਤ ਮੁਬਾਰਕਾਂ ਦਿੰਦਾ। ਔਰ ਮੈਂ ਥੈਂਕਸ ਕਰਦਾ ਆਪਣੇ ਜਸਪ੍ਰੀਤ ਜੀ ਸਾਡੇ ਸਤਿਕਾਰਯੋਗ ਸਾਹਿਬ ਤੇ ਇਹਦੀ ਪੂਰੀ ਟੀਮ ਦਾ ਜਿਨ੍ਹਾਂ ਨੇ ਅੱਜ ਸਾਨੂੰ ਇੱਥੇ ਬੁਲਾ ਕੇ ਇਹਨਾਂ ਮਾਣ ਬਖਸ਼ਿਆ। ਤੇ ਮੈਂ ਤਾਂ ਇਹੀ ਕਹੂੰਗਾ ਵੀ ਮੈਂ ਦੇਖ ਰਿਹਾ ਇੱਥੇ ਵੀ तकरीबन ਮੈਨੂੰ ਲੱਗਦਾ ਵੀ ਇਹ ਰਾਜਨੀਤਿਕ ਨਹੀਂ ਕੱਲੇ ਪਲੱਸ ਇਹਨਾਂ ਦੀ ਸਾਰੀ ਬਰਾਦਰੀ ਨਹੀਂ ਬਲਕਿ ਆਮ ਲੋਕ ਵੀ ਸਾਰੇ ਆ ਕੇ ਬੜੀ ਸ਼ਰਧਾ ਨਾਲ ਇੱਥੇ ਜਿਦਾ ਬਾਬਾ ਜੀ ਦਾ ਜਨਮ ਦਿਨ ਮਨਾ ਰਹੇ ਆ ਤੇ ਬਹੁਤ ਖੁਸ਼ ਸਰ ਲੱਗਦਾ तकरीबन ਜਿੱਥੇ ਪੋਲਟਿਕਸ ਦੇ ਵਿੱਚ ਬਹੁਤ ਸਾਰੇ ਇਹ ਆਰਾਮਗੜ੍ਹ ਜਾਂ ਫੈਮ ਬਰਾਦੀ ਵਿੱਚੋਂ ਫੈਮਲੀ ਵਿੱਚੋਂ ਬਹੁਤ ਸਾਰੇ ਲੋਕ ਰਾਜਨੀਤੀ ਵਿੱਚ ਗਏ ਨੇ ਲੇਕਿਨ ਉਹਨਾਂ ਨੇ ਹਜ ਤੱਕ ਇਹਦਾ ਬਾਰੇ ਇਸ ਇਤਿਹਾਸ ਨੂੰ ਗਾਹ ਪਹੁੰਚਾਉਂਦੀ ਕੋਸ਼ਿਸ਼ ਨਹੀਂ ਕੀਤੀ ਜਾਂ ਪਲਾਸਟਿਕ ਉੱਤੇ ਬਹੁਤ ਘਟਕਣ ਦੀ ਕੋਸ਼ਿਸ਼ ਕੀਤੀ ਆ ਕਿ ਕਿਦਾਂ ਲੱਗਦਾ ਚਾਹੇ ਜਿੱਥੇ ਗਾਵੜੀ ਸਾਹਿਬ ਜੀ ਮੰਤਰੀ ਵੀ ਰਹੇ ਨੇ ਹੋਰ ਵੀ ਬਹੁਤ ਸਾਰੇ ਰਹੇ ਨੇ ਹਾਂ ਤੱਕ ਇਹ ਵੀ ਦੱਲ ਕਰਦੇ ਆ ਦੇਖੋ ਮੈਂ ਪਰਟੀਕੂਲਰ ਕਿਸੇ ਬੰਦੇ ਦਾ ਨਾਮ ਨਹੀਂ ਲਊਂਗਾ ਕਿਸੇ ਬਰਾਦਰੀ ਦਾ ਨਾਮ ਨਹੀਂ ਲਾਊਂਗਾ ਮਤਲਬ ਕੋਈ ਵੀ ਸਰਕਾਰ ਹੋਵੇ ਮਤਲਬ ਕੋਈ ਵੀ ਬਰਾਦਰੀ ਹੋਵੇ ਮਤਲਬ ਉਹਨਾਂ ਦਾ ਇਤਿਹਾਸ ਜਿਹੜਾ ਸਾਡੇ ਗੁਰੂਆਂ ਦਾ ਉਹ ਆਪਣੇ ਬੱਚਿਆਂ ਤੱਕ ਇਹ ਜ਼ਰੂਰ ਪਹੁੰਚਾਉਣਾ ਚਾਹੀਦਾ ਸਾਰਿਆਂ ਨੂੰ ਚਾਹੇ ਉਹ ਕਿਸੇ ਵੀ ਫਰੰਡਾ ਹੋਵੇ ਪਤਾ ਲੱਗਣਾ ਚਾਹੀਦਾ ਵੀ ਸਾਡੇ ਕਿਹੜੇ ਸ਼ਹੀਦ ਆ ਸਾਡੇ ਜਿਹੜੇ ਬਜ਼ੁਰਗ ਜਿਹੜੇ ਸਾਡੇ ਕਿੱਧਰ ਦੇ ਕੁਰਬਾਨੀਆਂ ਦੇ ਕੇ ਗਏ ਆ ਕਿੱਧਰ ਦੇ ਕੰਮ ਕਰਕੇ ਗਏ ਆ ਕਿੱਧਰਾਂ ਦੇ ਰਾਹ ਤੇ ਤੁਰੀ ਸਾਨੂੰ ਕਹਿ ਕੇ ਗਏ ਆ ਉਹ ਸਾਡੇ ਬੱਚਿਆਂ ਨੂੰ ਜ਼ਰੂਰ ਦੱਸਣਾ ਚਾਹੀਦਾ ਇਤਿਹਾਸ ਸਰ ਲੱਗਦਾ ਹੈ ਤਕਰੀਰ ਚਾਹੇ ਜਿੱਥੇ ਆਪਾਂ ਗਿਆਨੀ ਜਲ ਸਿੰਘ ਜੀ ਵੀ ਜਿਵੇਂ ਯੂਨੀਵਰਸਿਟੀ ਵੀ ਗਏ ਨੇ ਉਹਨਾਂ ਬੁਲੰਕਾ ਕਾਪਰੇਸ ਕੇ ਸਮਾਜਵੀਦ ਤੋਂ ਕੁਝ ਦਿਨ ਲੁੱਤੀ ਗਈ ਹੈ ਤਾਂ ਤੱਕ ਮੈਂ ਫਿਰ ਉਹੀ ਕਹਿਣਾ ਸੀ ਕਿ ਮੈਂ ਕਿਸੇ ਦੇ ਪਾਰਟਿਕਲ ਨਾਮ ਨਹੀਂ ਲੈਣਾ ਚਾਹੁੰਦਾ ਬਟ ਇਹ ਵੀ ਇਹ ਹੋਣਾ ਚਾਹੀਦਾ ਵੀ ਸਭ ਨੂੰ ਇਤਿਹਾਸ ਦੇ ਵਿੱਚ ਸ਼ਾਮਲ ਕਰਨੀਆਂ ਜਿਹੜੀਆਂ ਸਾਰੀਆਂ ਚੀਜ਼ਾਂ ਇਹ ਸਰਕਾਰਾਂ ਨੂੰ ਚਾਹੀਦਾ ਸਰ ਠੀਕ ਹੈ ਸਰ ਕੀ ਨਾਮ ਹੈ ਸਰ ਮੇਰਾ ਨਾਮ ਜ਼ਗੀਰਦਾਰ ਜਸਪ੍ਰੀਤ ਸਿੰਘ ਹੈ ਸਰ ਅੱਜ ਜਿਹੜੇ ਅੱਗੇ ਸਮਾਜਿਕ ਗੋਪਰਾਜਿਸ ਸਹਿਮਿਟਾਇਆ ਗੋਪਰਾਜਿਸ ਸਦੇ ਕਰਾਇਆ ਜਾ ਰਿਹਾ ਹੈ ਇਹਦੇ ਵਿੱਚ ਕੀ ਪ੍ਰਮੁਖ ਹੈ ਸਰ ਹਰ ਸਾਲ ਦੀ ਤਰ੍ਹਾਂ 1970 ਤੋਂ ਲਗਾਤਾਰ ਬਾਬਾ ਜਸਾ ਸਿੰਘ ਗੱਲੂਵੜੀਆ ਜੀ ਦਾ ਜਨਮ ਦਿਹਾੜਾ ਇਸੇ ਤàng ਨਾਲ ਬਹੁਤ ਸ਼ਰਧਾ ਤੇ ਉਤਸ਼ਾਹ ਨਾਲ ਪੰਜਾਬ ਪੱਤਰ ਦਾ ਸਮਾਗਮ ਲੁਧਿਆਣੇ ਵਿਖੇ ਕਰਾ ਦਿੱਤਾ ਅੱਜ ਉਹੜੀਆ ਬਰਾਦਰੀ ਦੇ ਨਾਲ ਨਾਲ ਸਮਾਜ ਦੇ ਪ੍ਰਮੁੱਖ ਰਾਜਨੀਤਿਕ ਸਮਾਜਿਕ ਅਤੇ ਧਾਰਮਿਕ ਜੱਥੇਬੰਦੀਆਂ ਦੇ ਆਗੂਆਂ ਨੂੰ ਹੀ ਸਵਾਗਤ ਦੇ ਵਿੱਚ ਅਸੀਂ ਹਰ ਸਾਲ ਇਕੱਠਾ ਕਰਦੇ ਹਾਂ ਇਸ ਸਾਲ ਬਾਬਾ ਜਸਾ ਸਿੰਘ ਗੱਲੂਵੜੀਆ ਜੀ ਦਾ 306ਵਾਂ ਜਨਮ ਦਿਹਾੜਾ ਬਣਿਆ ਸਰ ਇਹ ਚ ਕੀ ਕੀ ਤਿਆਰੀ ਕੀਤੀ ਗਈ ਸਰ ਇਹਦੇ ਵਿੱਚ ਹਰ ਸਾਲ ਦੀ ਤਰ੍ਹਾਂ ਸ਼ਬਦ ਕੀਰਤਨ ਉਸ ਤੋਂ ਬਾਅਦ ਬਾਬਾ ਜੀ ਦੇ ਜੀਵਨ ਦੇ ਉੱਤੇ ਸਫੇਲ ਲੈਕਚਰ ਤੇ ਨਾਲੋ ਨਾਲ ਗੱਲਾਂ ਕਰ ਗੁਰੂ ਦਾ ਨੰਕਰ ਤੋਂ ਟੁੱਟ ਨੂੰ ਸਭ ਜਿੱਤਾ ਕਿ ਬਹੁਤ ਸਾਰੇ ਗੁਰਦੁਆਰਾ ਸਾਹਿਬ ਦੇ ਵਿੱਚ ਜਿੱਤਾ ਪਰ ਗੈਨੇ ਆ ਜਿਹਦੇ ਪ੍ਰਚਾਰਕ ਹੁੰਦੇ ਰਹੇ ਜਾਂ ਉਹਨਾਂ ਨੂੰ ਸਨਮਾਨ ਦਿੱਤਾ ਜਾਂਦਾ ਕਿਸ ਜੀਤੇ ਕੀਤਾ ਜਾਂਦਾ ਹਾਂਜੀ ਹਾਂ ਜਿਹੜੇ ਨਾ ਸਿਰਫ ਗੁਰੂ ਘਰ ਦੇ ਪ੍ਰਚਾਰਕ ਤੇ ਇਤਿਨੀ ਜੱਥੇ ਬਲਕਿ ਸਮਾਜ ਦੇ ਉਹ ਨਮਾਇਦੇ ਜਿਹੜੇ ਲੋਕਾਈ ਦੇ ਕੰਮ ਦੇ ਵਿੱਚ ਆਪਣਾ ਯੋਗਦਾਨ ਪਾ ਰਹੇ ਨੇ ਸਾਰੇਆਂ ਦਾ ਭਰਾ ਸਤਿ ਸਰਬ ਜਿੱਥੇ ਲੁਧਿਆਣਾ ਵਾਸੀਆਂ ਨੂੰ ਉਹਨਾਂ ਪਾਰਟ ਵਾਸੀਆਂ ਨੂੰ ਜਿਹਨੇ ਵੀ ਤਕਰੀਬਨ ਚਾਹੇ ਆਪਣੇ ਇਸ ਭਰਾਵੀ ਨਾਲ ਸਮਰਪਿਤ ਕਰਦੇ ਰਾਮ ਗ੍ਰੀਵ ਭਰਾਵੀ ਨੂੰ ਸਮਰਪਿਤ ਕਰਦੇ ਨੇ ਕਿਹੜੀ ਇਸ ਗੁਰੂ ਸਾਹਿਬ ਕੇ ਆਸਰ ਕਰਨੀ ਉਹਨਾਂ ਕੀ ਮੈਸੇਜ ਮਿਲਦਾ ਸਰ ਸਾਡੇ ਵੱਨੋਂ ਸੁਨੇਹਾ ਇਹ ਹੈ ਜੀ ਕਿ ਬਾਬਾ ਜਸਤਾ ਸਿੰਘ ਆਲੂਵਾਲੀ ਦੀ ਜੀਵਨੀ ਜ਼ਰੂਰ ਇੱਕ ਵਾਰ ਸਾਰੇ ਪੰਜਾਬੀਆਂ ਨੂੰ ਨਾ ਸਿਰਫ ਪੰਜਾਬੀਆਂ ਨੂੰ ਪੂਰੇ ਭਾਰਤ ਵਾਸੀਆਂ ਨੂੰ ਪੜ੍ਹਨੀ ਚਾਹੀਦੀ ਹੈ ਕਿਉਂਕਿ ਬਾਬਾ ਜੀ ਨੇ ਆਪਣਾ ਪੂਰਾ ਜੀਵਨ ਗੁਰੂ ਗੁਰੂ ਗੋਬਿੰਦ ਸਿੰਘ ਜੀ ਦੇ ਦਿਖਾਏ ਹੋਏ ਮਾਰਗਾਂ ਤੇ ਚੱਲਦੇ ਆ ਹੋਇਆ ਮਜਲੂਮ ਤੇ ਗਰੀਬਾਂ ਦੀ ਰਾਖੀ ਕਰਦੇ ਆ ਹੋਇਆ ਆਪਣਾ ਜੀਵਨ ਕੱਟਿਆ ਉਹਨਾਂ ਦੇ ਕੀਤੇ ਹੋਏ ਕੰਮ ਇੱਕ ਵਾਰ ਦੀ ਤਸਪੀਚ ਦੇ ਵਿੱਚ ਜਾਂ ਇੱਕ ਟਾਈਮ ਤੇ ਦੱਸੇ ਨਹੀਂ ਜਾ ਸਕਦੇ ਸਾਡੀ ਇਹ ਅਪੀਲ ਹੈ ਕਿ ਬਾਬਾ ਜੀ ਦੀ ਜੀਵਨੀ ਜ਼ਰੂਰ ਪੜੀ ਜਾਵੇ ਸਾਰੇ ਉਹਨਾਂ ਦੀ ਜੀਵਨੀ ਵਡਨ ਤੇ ਵੱਧ ਤੋਂ ਵੱਧ ਉਹਨਾਂ ਦੇ ਦਿਖਾਏ ਹੋਏ ਰਾਹ ਤੇ ਤੋਰਣ ਤੇ ਸਮਾਜ ਦੇ ਵਧੀਆ ਸੇਧ ਦੇ ਵਿੱਚ ਅਸੀਂ ਕੰਮ ਕਰੀਏ ਠੀਕ ਹੈ ਜੀ ਮੈਂ ਸਰ ਕੀ ਨਾਮ ਹੈ ਮੇਰਾ ਨਾਮ ਜੀ ਤੁਸ਼ੂਰ ਬਾਬਾ ਆਸਰ ਜਿੱਤਾ ਕੇ ਅੱਜ ਦੇਪਤੰਗਿਆ ਨੂੰ ਬੜੀ ਉਹਨਾਂ ਦਾ ਅੱਜ ਉਹਨਾਂ ਦਾ ਜਨਮ ਦਿਹਾੜਾ ਆਗਮਨ ਉਹਨਾਂ ਦਾ ਜਨਮ ਦਿਨ ਮਨਾਇਆ ਜਾ। ਬਹੁਤ ਜਿੱਕੀ ਕਰਨ। ਜੇ ਬਾੜ ਬਲੋ। ਅੱਜ ਕੋਚਰ ਮਾਰਕੀਟ ਵਾਲੂ ਵਾਲੀ ਸਭਾ ਗੁਰਦੁਆਰਾ ਦੇ ਵਿੱਚ ਨਵਾਬ ਜਸਪੀ ਸਿੰਘ ਮਾਲੂ ਵਾਲੀ 306ਵਾਂ ਜਨਮ ਦਿਹਾੜਾ ਮਨਾਇਆ ਜਾ। ਜਸਪੀ ਸਿੰਘ ਮਾਲੂ ਵਾਲੀ ਦੀ ਗਵਾਹੀ ਹੇਠ ਜਿਹਦੇ ਵਿੱਚ ਸਾਨੂੰ ਨਤਮਸਤ ਹੋਣ ਦਾ ਮੌਕਾ ਮਿਲਿਆ। ਅਤੇ ਇਹਦੇ ਨਾਲ ਤੁਹਾਡੇ ਚੈਨਲ ਲਈ ਲੋਕਾਂ ਨੂੰ ਪਬਲਿਕ ਨੂੰ ਵੀ ਇਹ ਤੇ ਬੇਨਤੀ ਕਰਦੇ ਆ ਕਿ ਜਿਹੜਾ ਸਾਡਾ ਕਲਚਰ ਤੋਂ ਕਿ ਅੱਜ ਕੱਲ ਦੀ ਜਿਹੜੀ ਨੌਜਵਾਨ ਪੀੜ੍ਹੀ ਹੈ ਜਾਂ ਨਸ਼ੇ ਵੱਲ ਤੁਰੀ ਹੋਈ ਹੈ ਜਾਂ ਆਪਣਾ ਤਕਰੀਬਨ ਤੁਸੀਂ ਜਿਵੇਂ ਸਾਡਾ ਯੂਥ ਬਾਹਰਲੇ ਪਾਸੇ ਫਰਮ ਤੁਰਿਆ ਹੈ ਤੇ ਤੁਹਾਡੇ ਚੈਨਲ ਲਈ ਅਪੀਲ ਕਰਦੇ ਹਾਂ ਸਾਰਿਆਂ ਨੂੰ ਤਾਂ ਕਿ ਜਿਹੜਾ ਸਾਡਾ ਕਲਚਰ ਕਿ ਉਧਰ ਨੂੰ ਸਾਨੂੰ ਤੁਰਨਾ ਚਾਹੀਦਾ ਜਿਵੇਂ ਅੱਜ ਨਵਾਬ ਜੱਸਾ ਸਿੰਘਾ ਨੂੰ ਵਾਲੀ ਤੇ ਅੰਸੇ 6 ਮ ਜਨਮ ਦੇਣ ਨਾਲ ਸਾਨੂੰ ਆਪਣੀਆਂ ਜਿਵੇਂ ਜੋ ਸਾਡੇ ਗੁਰੂ ਮਹਾਰਾਜ ਦੀਆਂ ਜਿੱਤਿਆਂ ਕੁਰਬਾਨੀਆਂ ਤੋਂ ਬਾਅਦ ਆ ਚੀਜ਼ਾਂ ਮਿਲੀਆਂ ਸਾਨੂੰ ਸਾਨੂੰ ਉਧਰੋਂ ਤੁਰਨਾ ਚਾਹੀਦਾ ਤੁਹਾਡੇ ਸਤਿਨਾਮ ਸਾਰਿਆਂ ਨੂੰ ਅਪੀਲ ਕਰਦਾ ਸਰ ਕਿੱਦਾਂ ਲੱਗਦਾ ਤਕਰੀਬ ਇਹ ਤੇ ਪੰਜਾਬ ਦੇ ਵਿੱਚ ਰਾਜਪੁੱਤਰੀ ਦੇ ਗੌਂਸ ਸਾਰੇ ਗੁਰਦੁਆਰਿਆਂ ਦਾ ਜੇਕਰ ਕਾਰਡ ਵਾਲੇ ਭੰਦੇ ਉਹਨਾਂ ਰਾਜਪੁੱਤਰੀ ਨੇ ਮਨਾਇਆ ਗਿਆ ਤੇ ਲੁਧਿਆਣੇ ਦੀ ਅਸੀਂ ਤੇ ਇਹ ਵੀ ਬਹੁਤ ਮਾਣ ਦੀ ਗੱਲ ਹੈ ਇਹ ਇੱਥੇ ਵੀ ਜਰਾ ਰਾਜਪੁੱਤਰੀ ਤੇ ਪ੍ਰਮੋਟ ਹੋ ਰਿਹਾ ਦੇਖੋ ਇਹ ਤਾਂ ਗੁਰਦੁਆਰਾ ਸਾਹਿਬ ਦਾ ਸਾਰੇ ਹੀ ਯਾ ਸਰਕਾਰ ਵੱਲੋਂ ਇਹ ਚਾਹੀਦਾ ਵੀ ਕਿ ਕਿੱਦਾਂ ਵੀ ਇਹ ਵੀ ਹੋਣੀ ਚਾਹੀਦੀ ਹੈ ਇੱਕ ਵਿਧਾਨੇ ਦੇ ਵਿੱਚ ਵੀ ਤਕਰੀਬਨ ਦਿੱਤਾ ਹੈ ਕਿ ਬਹੁਤ ਸਾਰਾ ਪੁਰਾਣਾ ਗੁਜ਼ਰਦਾ ਹੈ ਇਹ ਸਾਗਾ ਇੱਥੇ ਹੀ ਰਾਜਧਰੀ ਕੋ ਕੋ ਜਿਵੇਂ ਹੁਣ ਤੁਹਾਡੇ ਕੋਈ ਹੈ ਮੈਨੂੰ ਪਤਾ ਲੱਗੀ ਹੈ ਗਾਹ ਤੋਂ ਗਾਹ ਹਾਂ ਕਿ ਆਪ ਜਿਨੇ ਸਰਕਾਰ ਦੇ ਵਿੱਚ ਆਪਣੇ ਜਿਹੜੇ ਸਕਾਰੀ ਸਾਡੇ ਬੋਧਵਾਰ ਨੇ ਸਰਕਾਰ ਦੇ ਬੰਦੇ ਸਾਰਿਆਂ ਨਾਲ ਉਸ ਗੱਲ ਦੀ ਕਰਕੇ ਜੋ ਵੀ ਹੋਊਗਾ ਦੀ ਬਸ ਆਪ ਦੇ ਵੱਲੋਂ ਜਿਵੇਂ ਤੁਸੀਂ ਕਹਿੰਦੇ ਹੋ ਡਿਜ਼ਾਈਨ ਕਰ ਰਹੇ ਤੇ ਜਿੱਦਾਂ ਵਾਰ ਦੇ ਇੰਚਾਰਜ ਨੂੰ ਆਉਣ ਵਾਲੇ ਸਮੇਂ ਕਿ ਆਈ ਮੂਵ ਨਹੀਂ ਦੇਣਾ ਪਰ ਕੰਪਰਫਮ ਮੰਗਣਾ ਚਾਹੀਦਾ ਕਿ ਕਿਹਦਾ ਰੱਖਦੇ ਇਸ ਚੀਜ਼ ਬਾਇਓਫਾਰਮ ਦੇ ਬਾਇਓ ਬਿਲਕੁਲ ਠਾਵਾਂਗੇ ਜੀ ਜੋ ਇਹ ਸਾਨੂੰ ਜਿਹੜੀਆਂ ਚੀਜ਼ਾਂ ਬਣੀਆਂ ਸਾਡੇ ਗੁਰੂ ਮਾਰੇ ਨੇ ਕੁਰਬਾਨੀਆਂ ਦਿੱਤੀਆਂ ਤੇ ਇਹਦੇ ਨਾਲ ਜੋ ਵੀ ਜਿੱਦਾਂ ਵੀ ਹੋਊਗਾ ਸਾਨੂੰ ਪਹਿਲ ਦੇ ਆਧਾਰ ਤੇ ਕੋਈ ਵੀ ਸਾਨੂੰ ਬਾਈ ਗੁਰਪ੍ਰੀਤ ਉਹਨੇ ਐਮਪੀ ਬਾਈ ਆ ਜਸਪ੍ਰੀਤ ਭਾਈ ਜਿਸ ਤਰ੍ਹਾਂ ਵੀ ਕਿਸੇ ਵੀ ਤਰ੍ਹਾਂ ਦੀ ਉਹ ਕਹਿਣਗੇ ਸਾਨੂੰ ਅਸੀਂ ਵੱਧ ਚੜ ਕੇ ਇਹਨਾਂ ਦੇ ਨਾਲ ਹਿੱਸਾ ਵੀ ਬਣਨ ਬਣਾਂਗੇ ਇਸ ਚੀਜ਼ ਦੇ ਅੱਜ ਤਾਂ ਚਲੋ ਅਸੀਂ ਨਤਮਤ ਸੋਣ ਆਏ ਹਾਂ ਬਾਲੜਾ ਸਾਰੇ ਮਿੱਤਰ ਪ੍ਰਾ ਇਕੱਠੇ ਹੋਏ ਜਿੰਦਾ ਵੀ ਹੋਊਗਾ ਅਸੀਂ ਮੋਟੇ ਨਾਲ ਮੋਟਾ ਲਾ ਕੇ ਨਾਲ ਤੁਰਾਂਗੇ ਤੇ ਜਿੰਦਾ ਵੀ ਹੋਊਗਾ ਨਾਲ ਆਏ ਤੇ ਜਿਹੜਾ ਨਾ ਜਗਦੀਸ਼ ਸਿੰਘ ਅੱਜ ਵੱਡਿਆ ਜੀ ਅਨੁਸਰਣ ਸਾਰ ਅੱਜ ਜਿੰਮੇ ਕੇ ਦੱਸਾ ਸਿੰਘ ਜੀ ਅੱਜ ਵੱਡੇ ਸਾਹਿਬ ਜੀ ਦਾ ਬਹੁਤ ਵੱਡੀ ਤੇ ਇਹ ਸਮਾਜ ਵੀ ਗੁਰੂ ਸਾਹਿਬ ਦੀ ਸਿੱਖੀ ਦੇ ਉੱਤੇ ਬਹੁਤ ਉੱਡੀ ਦੇਣ ਹੈ ਅੱਜ ਉਹਨਾਂ ਦਾ ਸਮਾਗਮ ਮਾਲੜ ਗ੍ਰਾਮ ਵਿੱਚ ਕਰਵਾਇਆ ਜਾ ਰਿਹਾ ਹੈ ਇਹ ਕਿੰਨੇ ਚਿਤੂ ਹੋ ਰਿਹਾ ਜੀ ਅਜੀਬ ਕੋਮ ਨਸੀਬ ਬਬਾਈ ਦਾ ਜਨਮ ਦਿਹਾੜਾ 3 ਮਈ ਨੂੰ 1718 ਨੂੰ ਆ ਤੇ 3 ਮਈ ਨੂੰ ਆਂਦਾ ਲੇਕਿਨ ਲੁਧਿਆਣੇ ਵਾਲੇ ਜਿਹੜੇ ਇਹਨਾਂ ਦੀ ਪੁਰਾਣੀ 1977 ਤੋਂ ਹੀ ਤਕਰੀਬਨ ਜਿੱਥੇ ਸਮਾਗਮ ਬਾਕੀ ਸਾਰੇ ਪੰਜਾਬ ਦੇ ਲੈਵਲ ਤੇ ਹੋ ਜਾਂਦੇ ਨੇ ਤੇ ਆਪਣੇ ਸਮਾਗਮ ਜਿਹੜੇ ਮਈ ਦੇ ਅਖੀਰਲੇ ਹਾਫ ਤੋਰ ਕਰਦੇ ਸੀ ਲੇਕਿਨ ਆਦਕੀ ਜਿਹੜੀ ਇਲੈਕਸ਼ਨਾਂ ਦੇ ਚੱਕਰ ਦੇ ਨਾਲ ਨੇ 19 ਮਈ ਨੂੰ ਕਰਦੇ ਨੇ ਬੜੇ ਵੱਡੇ ਪੱਧਰ ਤੇ ਮਨਗਾਦੇ ਨੇ ਜਿਵੇਂ ਜਸਪ੍ਰੀਤ ਸਿੰਘ ਵਾਲੂ ਵਾਲੀ ਜੀ ਤੇ ਮੈਂ ਪਿਛਲੇ 6-7 ਸਾਲਾਂ ਤੋਂ ਮੈਂ ਵੀ ਹਰ ਸਾਲ ਦਰਸ਼ਕ ਤਰ੍ਹਾਂ ਮੈਂ ਸਰ ਤੋਂ ਸਪੈਸ਼ਲ ਮਨ ਲੱਗ ਜਿੰਨਾਂ ਕੋ ਲੋਗ ਆਉਂਦਾ ਬੜੇ ਵੱਡੇ ਪੱਧਰ ਸਰ ਜਿੱਦਾਂ ਕਿ ਇਹਨੂੰ ਰਾਸ਼ਟਰੀ ਪੱਧਰ ਤੇ ਕਦੇ ਬਣਾਇਆ ਗਿਆ ਵਾ ਅਜੇ 300 ਸਾਲਾਂ ਦੀ ਬੜਾ ਬੜੇ ਬਹੁਤ ਵੱਡੇ ਪੱਧਰ ਤੇ 300 ਸਾਲਾਂ ਬਣਾਇਆ ਸੀ ਬਾਬਾਈ ਦੀ ਸ਼ਤਾਬਦੀ ਬਣਾਈ ਸੀ ਜਿੱਥੇ ਲਾਲ ਕਿਲੇ ਵਿਖੇ ਅੰਮ੍ਰਿਤਸਰ ਵਿਖੇ ਮੰਡੀਹਾ ਅਸਮੇ ਪਰ ਇਹਦੇ ਜਿੰਨੇ ਇੱਕ ਜੋ ਇਹਨਾਂ ਦੇ ਕੰਮ ਨੇ ਸੁਲਤਾਨੁਲ ਕੌਮ ਨਵਾਬ ਜਸ ਸਿੰਘ ਵਾਲੂ ਅਲੀਆ ਬਾਦਸ਼ਾਹ ਇੰਦਰ ਖਪੂਰ ਸਹਾਰਾ ਜਾਂ ਸਕਦੇ ਬਾਨੀ ਉਸ ਹਿਸਾਬ ਨਾਲ ਇਹਨਾਂ ਦੇ ਉਨੇ ਪੱਧਰ ਤੇ ਨਹੀਂ ਬਣਾ ਰੀ ਸਰਕਾਰ ਨਹੀਂ ਬਣਾ ਰੀ ਜਾਂ ਸ਼੍ਰੋਮਣੀ ਕਮੇਟੀ ਨਹੀਂ ਬਣਾ ਰੀ ਇਦਿਨ ਆਪਾਂ ਜੋ ਜਿੰਨਾ ਕੁ ਹੋ ਰਿਹਾ ਸਾਡੇ ਕੋਲ ਇਹ ਕੋਸ਼ਿਸ਼ ਕਰਨੀ ਹੈ ਲੇਕਿਨ ਪਰ ਇਸ ਨੂੰ ਮਨਾਣਾ ਚਾਹੀਦਾ ਬਹੁਤ ਵੱਡੇ ਪੱਧਰ ਤੇ ਲੋਕਾਂ ਨੂੰ ਦੱਸਣਾ ਚਾਹੀਦਾ ਵੀ ਸੁਲਤਾਨ ਉਹ ਲੋਕਾਂ ਨੂੰ ਕਿ ਜਿਹਾ ਤੁਸੀਂ ਉਹ ਲਿਆ ਕੀ ਕੀ ਕੀਤਾ ਸਰ ਕਿੰਨੇ ਕੁ ਟੋਟਲ ਜੇ ਗੁਰੂ ਗੁਰੂ ਸਾਹਿਬ ਜਿਹੜੇ ਦਰਦਾਰਾ ਸਾਹਿਬ ਚੱਸਾ ਸਿੰਘ ਜਾਲੂਨ ਸਾਹਿਬ ਉਹ ਕਿੰਨੇ ਕੁ ਹੋ ਗਏ ਟੋਟਲ ਇੱਥੇ ਕਿੰਨਾ ਆਕਸਟ ਹੈ ਸ਼ਹਿਰ ਨੂੰ ਜਿਹੜੀ ਮੇਨ ਇਤਿਹਾਸਿਕ ਯਾਦਗਾਰ ਹੈ ਬਾਬਾ ਜੱਸਾ ਸਿੰਘ ਅਲੀ ਜੀ ਦੀ ਜਿੱਥੇ ਬਾਬਾ ਜੀ ਦਾ ਸਸਕਾਰ ਕੀਤਾ ਗਿਆ ਉਹ ਦਰਬਾਰ ਸਾਹਿਬ ਤੇ ਕੰਪਲੈਕਸ ਜਿੱਥੇ ਬਾਬਾ ਕਾਲੂ ਦਾ ਸ਼ਰਧਾਂਤ ਗੁਰਦੁਆਰਾ ਉਹਦੇ ਬਿਲਕੁਲ ਨਾਲ ਹੀ ਸ਼ੌਕਤ ਆ ਉਹ ਹਰ ਸਾਲ ਬਲਦੀ ਉੱਥੇ ਵੀ ਮਨਾਇਆ ਜਾਂਦਾ 3 ਮਈ ਨੂੰ ਤੇ ਇੱਥੇ ਵੀ ਬਣਾਨੇ ਆ ਹੋਰ ਜਿਵੇਂ ਤੇ ਗੁਰਦੁਆਰਾ ਦਾ ਅਸਰਾ ਵਾਜ ਵੱਖ-ਵੱਖਰੀ ਤਰ੍ਹਾਂ ਰਾਜਪੁਰੇ ਗੁਰਦੁਆਰਾ ਸਾਹਿਬ ਬਣੇ ਨੇ ਬਾਬਾ ਜੀ ਜਗ੍ਹਾ ਤੇ ਹੋਰ ਵੀ ਕਈ ਥਾਵਾਂ ਤੇ ਬਣੇ ਨੇ ਤੇ ਸਕੂਲ ਬਬਈਨਾ ਤੇ ਗੇਟ ਬੜੇ ਨੇ ਤੇ ਜਿੰਨਾ ਕੋ ਹੋ ਸਕਦਾ ਉਹਨੇ ਉਸ ਤੋਂ ਵੱਧ ਤੇ ਹੀ ਕਰ ਹੀ ਰਏ ਆ ਲੇਕਿਨ ਜਿਹੜੀ ਜਿੰਨਾ ਨਾਲ ਜੋ ਸਖਸੀਅਤ ਸੀ ਨਾ ਉਹਦੇ ਮੁਕਾਬਲੇ ਲੱਗਦਾ ਵੀ ਕੁਛ ਘੱਟ ਆ ਜਿਹੜਾ ਹੋਰ ਇਹਨਾਂ ਨੂੰ ਵੱਧ ਚੜ੍ਹ ਕੇ ਕਰਨਾ ਚਾਹੀਦਾ ਸਰ ਜੀ ਲੱਗਦਾ ਵੀ ਤਕਰੀਬਨ ਜਿਤੇ ਪੰਜਾਬ ਸਰਕਾਰ ਨੂੰ ਇਹ ਚਾਹੀਦਾ ਜਿਵੇਂ ਵਿਦਿਆ ਦੇ ਵਿੱਚ ਤਕਰੀਬਨ ਲਿਟਰੇਚਰ ਦੇ ਨਾਲ ਇਹ ਗੁਰੂ ਸਾਹਿਬ ਦਾ ਵੀ ਇਤਿਹਾਸ ਨਾਲ ਸਕੂਲਾਂ ਵਿੱਚ ਪੜ੍ਹਾਉਣਾ ਚਾਹੀਦਾ ਬਿਲਕੁਲ ਜ਼ਰੂਰ ਦੱਸਣਾ ਇਹਦਾ ਕਿ ਜੇ ਅਸੀਂ ਪੁਰਾਣੇ ਯੋਧਿਆਂ ਨੂੰ ਭੁੱਲ ਜਾਵਾਂਗੇ ਤੇ ਸਾਡੀ ਅੱਜ ਜਿਹੜੀ ਨਵੀਂ ਜਨਰੇਸ਼ਨ ਆ ਉਹਨਾਂ ਨੂੰ ਕਿਵੇਂ ਪਤਾ ਲੱਗੂਗਾ ਵੀ ਸਾਡੇ ਜਿਹੜੇ ਬਹਾਦਰ ਨੇ ਕੀ ਕਰਕੇ ਗਏ ਨੇ ਕੀ ਨਹੀਂ ਕਰਕੇ ਗਏ ਮਤਲਬ ਇੱਕ ਨਿੱਕੀ ਜੀ ਅਰਦਾਸ ਜਦੋਂ ਸ਼ੁਰੂ ਹੋਈ ਕਰਕੇ 220 ਕੁੜੀਆਂ ਨੂੰ ਛੁਡਾਉਣ ਵਾਸਤੇ ਚਲੇ ਗਏ ਉਸੇ ਵੇਲੇ ਛੁਡਾ ਕੇ ਵਾਪਸ ਘਰੋਂ ਘਰ ਪਹ ਤੁਹਾਨੂੰ ਇਹ ਕਾਰਨ ਨਹੀਂ ਅੱਜ ਕਿੱਥੇ ਹੋਣੀ ਹੈ ਤੇ ਜੇ ਦੱਸਾਂ ਨਹੀਂ ਤੇ ਲੋਕਾਂ ਚ ਜਿਹੜਾ ਜੋ ਨੋਜ ਉਹਨਾਂ ਚ ਜੋਸ਼ ਕਿੱਥੋਂ ਆਊਗਾ ਸਾਡੇ ਬਜ਼ੁਰਗਿਆ ਕੰਮ ਕਰਦੇ ਸਰਜ ਜੇ ਲੁਧਿਆਣਾ ਵਾਸੀਆਂ ਨੂੰ ਖਾਸ ਕਰਕੇ ਚਾਹੇ ਤੁਸੀਂ ਅੰਮ੍ਰਿਤਸਰ ਪੁਆਇੰਟ ਅੱਜ ਕੀ ਪੰਜਾਬ ਦੇ ਵਸਨੀਕੀ ਮੈਸੇਜ ਹੈ ਪੰਜਾਬ ਦੇ ਵਸਨੀਕਾਂ ਨੂੰ ਇਹ ਮੈਸੇਜ ਹੈ ਜੀ ਸਾਰੇ ਰਲ ਮਿਲ ਕੇ ਰੋ ਬਾੜੀ ਉੱਪਰ ਕਰੋ ਇਹ ਧਰਮ ਨਾਲ ਸਭਨੀ ਸਾਰੀ ਸਿੱਖ ਕੌਮ ਦੇ ਜਿਹੜੇ ਨੇ ਉਹ ਮੰਨਦੇ ਸੀ ਜੀ ਨਾਮ ਜਾਲੂ ਅਲੀਆ ਦੇ ਸਾਰੇ ਮਤਲਬੀ ਸੰਸਾਰ ਪੱਧਰ ਤੇ ਉਹਨਾਂ ਦਾ ਨਾਂ ਸੀ ਸਾਰੇ ਰਲ ਮਿਲ ਕੇ ਰਹਿਣਾ ਚਾਹੀਦਾ ਨਸ਼ਿਆਂ ਤੋਂ ਦੂਰ ਰਹਿਣਾ ਚਾਹੀਦਾ ਕਪਚ ਭਾਈ ਜਾਨ ਨੂੰ ਬਿਦਾ ਦੇ ਨਸਾਂ ਚ ਖੜੀ ਜਾਂਦਾ ਠੀਕ ਹੈ